ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਦੀ ਪਟਾਈ ਕਰਾਈ ਤਾਂ ਉਸ ਵਿੱਚੋਂ ਇੱਕ ਜੋਗੀ ਦਾ ਨਿਕਲਣਾ। ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਪਿਤਾ ਗੁਰੂ ਜੀ ਦੇ ਬਚਨ ਯਾਦ ਕਰਕੇ ਕਿ ਸਾਡੀ ਸੇਵਾ ਇਹਨਾਂ ਤੀਰਥਾਂ ਦੀ ਸੇਵਾ ਕਰਾਉਣੀ, ਸੰਤੋਖਸਰ ਤੀਰਥ ਦੀ ਸੇਵਾ ਆਰੰਭ ਕਰਨ ਦਾ ਵਿਚਾਰ ਬਣਾਇਆ। ਕੁਝ ਸਮਾਂ ਪਹਿਲਾਂ ਜੋ ਸ੍ਰੀ ਗੁਰੂ ਰਾਮਦਾਸ ਜੀ ਨੇ ਇਹਨੂੰ ਪਟਵਾਇਆ ਸੀ, ਉਸ ਵਿੱਚ ਬਹੁਤ ਪਾਣੀ ਇਕੱਠਾ ਹੋਇਆ ਹੋਇਆ ਸੀ। ਚਾਰ ਚੁਫੇਰੇ ਬੇਰੀਆਂ ਅਤੇ ਹੋਰ ਬਿਰਛ ਸਨ। ਇੱਕ ਦਿਨ ਸਤਿਗੁਰੂ ਜੀ ਨੇ ਉਸ ਟਾਹਲੀ ਦੇ ਬਿਰਛ ਹੇਠਾਂ ਆਣ ਕੇ, ਜਿਸ ਹੇਠਾਂ ਬੈਠ ਕੇ ਸ੍ਰੀ ਗੁਰੂ ਰਾਮਦਾਸ ਜੀ ਵੀਹ ਕੁ ਵਰ੍ਹੇ ਪਹਿਲਾਂ ਇਸ ਟੋਏ ਨੂੰ ਪਟਵਾਇਆ ਸੀ, ਬਹੁਤ ਸਾਰੇ ਮਜ਼ਦੂਰ ਲਗਾ ਕੇ ਉਸ ਨੂੰ ਪਟਵਾਉਣ ਦਾ ਆਰੰਭ ਕੀਤਾ। ਮਜ਼ਦੂਰਾਂ ਦੇ ਨਾਲ ਸਿੱਖ ਸੇਵਕ ਵੀ ਸਰੋਵਰ ਪੁੱਟਣ ਦੀ ਕਾਰ ਸੇਵਾ ਵਿੱਚ ਲੱਗ ਗਏ। ਮਾਈ ਭਾਈ ਬੜੇ ਪ੍ਰੇਮ ਤੇ ਉਤਸ਼ਾਹ ਨਾਲ ਕੋਈ ਮਿੱਟੀ ਪੁੱਟਦਾ, ਕੋਈ ਟੋਕਰੀਆਂ ਭਰਦਾ ਅਤੇ ਕੋਈ ਟੋਕਰੀਆਂ ਸਿਰ ਤੇ ਚੁੱਕ ਕੇ ਬਾਹਰ ਸੁੱਟਣ ਵਾਸਤੇ ਲੈ ਜਾਂਦਾ। ਇਸ ਤਰ੍ਹਾਂ ਹੀ ਸਵੇਰ ਤੋਂ ਸ਼ਾਮ ਤੱਕ ਕਾਰ ਹੁੰਦੀ ਰਹਿੰਦੀ ਅਤੇ ਸੰਧਿਆ ਨੂੰ ਗੁਰੂ ਕੇ ਲੰਗਰ ਵਿੱਚੋਂ ਭੋਜਨ ਛਕ ਕੇ ਰਾਤ ਨੂੰ ਆਰਾਮ ਕਰਕੇ ਸਵੇਰੇ ਫਿਰ ਕਾਰ ਉੱਤੇ ਲੱਗ ਜਾਂਦੇ। ਇਸ ਤਰ੍ਹਾਂ ਜਦ ਕੁਝ ਮਹੀਨਿਆਂ ਵਿੱਚ ਟੋਆ ਡੂੰਘਾ ਹੋ ਗਿਆ ਤਾਂ ਹੇਠੋਂ ਇੱਕ ਗੋਲਾਕਾਰ ਮੱਠ ਨਿਕਲਿਆ, ਜਿਸ ਨੂੰ ਵੇਖ ਕੇ ਸਿੱਖਾਂ ਨੇ ਗੁਰੂ ਜੀ ਨੂੰ ਆਣ ਕੇ ਦੱਸਿਆ। ਤਦ ਗੁਰੂ ਜੀ ਨੇ ਉਸ ਮੱਠ ਦੇ ਪਾਸ ਖੜ੍ਹੇ ਹੋ ਕੇ ਜਦ ਚੌਹਾਂ ਪਾਸਿਆਂ ਤੋਂ ਨੰਗਾ ਕਰਵਾਇਆ ਤਾਂ ਵੇਖਿਆ ਉਸ ਦੇ ਅੰਦਰ ਇੱਕ ਜੋਗੀ ਸਮਾਧੀ ਲਾ ਕੇ ਬੈਠਾ ਹੋਇਆ ਸੀ। ਗੁਰੂ ਜੀ ਨੇ ਉਸੇ ਵੇਲੇ ਹੀ ਕਸਤੂਰੀ ਕੇਸਰ ਮੱਖਣ ਵਿੱਚ ਮਿਲਾ ਕੇ ਉਸ ਦੇ ਪੈਰ ਅਤੇ ਦਸ਼ਮ ਦਵਾਰ ਨੂੰ ਚਸਵਾਇਆ, ਜਿਸ ਨਾਲ ਉਸ ਦੇ ਸਰੀਰ ਵਿੱਚ ਗਰਮੀ ਆ ਗਈ। ਉਸ ਨੇ ਆਪਣੇ ਸਾਹਮਣੇ ਬਾਬਾ ਬੁੱਢਾ ਜੀ ਆਦਿ ਅਤੇ ਗੁਰੂ ਜੀ ਨੂੰ ਵੇਖ ਕੇ ਪੁੱਛਿਆ, ਹੁਣ ਕਿਹੜਾ ਯੁੱਗ ਹੈ? ਆਪ ਕੌਣ ਹੋ? ਭਾਈ ਬੁੱਢਾ ਜੀ ਨੇ ਕਿਹਾ, ਇਹ ਸਮਾਂ ਕਾਲਯੁਗ ਦਾ ਹੈ। ਗੁਰੂ ਜੀ ਵੱਲ ਇਸ਼ਾਰਾ ਕਰਕੇ ਆਪ ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਪੰਜਵਾਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਹਨ। ਇਹ ਗੱਲ ਦੱਸ ਕੇ ਬਾਬਾ ਬੁੱਢਾ ਜੀ ਨੇ ਆਖਿਆ, ਤੁਸੀਂ ਆਪਣਾ ਹਾਲ ਵੀ ਦੱਸੋ।
ਤੁਸੀਂ ਇੱਥੇ ਕਿਸ ਸਮੇਂ ਤੋਂ ਬੈਠੇ ਹੋ? ਜੋਗੀ ਨੇ ਕਿਹਾ, ਮੈਂ ਇੱਥੇ ਦੁਆਪਰ ਯੁੱਗ ਵਿੱਚ ਧਰਤੀ ਉੱਪਰ ਮਠ ਬਣਾ ਕੇ ਯੋਗ ਅਭਿਆਸ ਵਿੱਚ ਬੈਠਾ ਸੀ। ਇਸ ਸਮੇਂ ਵਿੱਚ ਧਰਤੀ ਇਤਨੀ ਉੱਚੀ ਹੋ ਗਈ ਕਿ ਮੇਰਾ ਮਨੋਂ ਇਸ ਦੇ ਬਹੁਤ ਹੇਠਾਂ ਦੱਬਿਆ ਗਿਆ। ਕਈ ਸੈਂਕੜੇ ਵਰ੍ਹਿਆਂ ਪਿੱਛੋਂ ਅੱਜ ਮੈਨੂੰ ਤੁਹਾਡੇ ਦਰਸ਼ਨ ਹੋਏ ਹਨ। ਇਹ ਬਚਨ ਕਰਕੇ ਜੋਗੀ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਆਪ ਸ੍ਰੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਬਿਰਾਜਮਾਨ ਹੋ, ਮੇਰੇ ਕੁਝ ਸੰਸੇ ਨਿਵਰਤ ਕਰਕੇ ਮੈਨੂੰ ਸ਼ਾਂਤੀ ਬਖਸ਼ੋ। ਜੇ ਇਹ ਜਗਤ ਝੂਠਾ ਹੈ ਤਾਂ ਫਿਰ ਸਭ ਕਿਸੇ ਨੂੰ ਇਹ ਸੱਚਾ ਕਿਉਂ ਭਾਸਦਾ ਹੈ? ਜੇਕਰ ਇਹ ਜਗਤ ਸੱਚਾ ਹੈ ਤਾਂ ਫਿਰ ਗਿਆਨਵਾਨ ਇਸ ਨੂੰ ਝੂਠਾ ਕਿਉਂ ਜਾਣਦੇ ਹਨ? ਜੇ ਆਤਮਾ ਇੱਕ ਸਰੂਪ ਹੈ ਤਾਂ ਫਿਰ ਇਹ ਬਹੁਤੇ ਸਰੂਪਾਂ ਵਿੱਚ ਕਿਸ ਤਰ੍ਹਾਂ ਹੈ? ਜਦ ਜੀਵ ਜੰਗਮ ਸਾਰੇ ਚੱਲਣ ਵਾਲੇ ਹਨ ਤਾਂ ਫਿਰ ਇਹ ਆਤਮਾ ਇੱਕ ਸਮਾਨ ਅਚਲ ਕਿਸ ਤਰ੍ਹਾਂ ਰਹਿੰਦੀ ਹੈ? ਇਹ ਆਤਮਾ ਆਪੇ ਹੀ ਜਗਤ ਰੂਪ ਬਣ ਕੇ ਫਿਰ ਸਭ ਤੋਂ ਨਿਰਲੇਪ ਕਿਸ ਤਰ੍ਹਾਂ ਰਹਿੰਦੀ ਹੈ? ਇਸ ਬ੍ਰਹਮ ਆਤਮਾ ਦਾ ਸਰੂਪ ਕੀ ਸਮਝਣਾ ਚਾਹੀਦਾ ਹੈ? ਉਸ ਐਸੇ ਬ੍ਰਹਮ ਦੇ ਸਰੂਪ ਦਾ ਮੇਰੇ ਹਿਰਦੇ ਵਿੱਚ ਪ੍ਰਕਾਸ਼ ਕਰਕੇ ਮੈਨੂੰ ਕਿਰਤਾਰਥ ਕਰੋ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ, ਹੇ ਯੋਗੀ ਰਾਜ, ਜਿਸ ਤਰ੍ਹਾਂ ਇੱਕ ਬਾਜੀਗਰ ਬਾਜੀ ਪਾਉਂਦਾ ਹੈ ਤਾਂ ਅਨੇਕ ਪ੍ਰਕਾਰ ਦੇ ਭੇਖ ਕਰਕੇ ਲੋਕਾਂ ਨੂੰ ਵਿਖਾਉਂਦਾ ਹੈ, ਪਰ ਜਦ ਉਹ ਆਪਣੇ ਬਾਜੀ ਦੇ ਪਸਾਰੇ ਨੂੰ ਸਾਂਭ ਲੈਂਦਾ ਹੈ ਤਾਂ ਉਹ ਕੇਵਲ ਆਪ ਇੱਕ ਇਕੱਲਾ ਹੀ ਰਹਿ ਜਾਂਦਾ ਹੈ। ਇਸ ਤਰ੍ਹਾਂ ਹੀ ਪਰਮਾਤਮਾ ਦਾ ਆਪਣਾ ਇੱਕ ਸਰੂਪ ਹੈ। ਇਸ ਤੋਂ ਆਪਣੀ ਇੱਛਾ ਅਨੁਸਾਰ ਉਹ ਅਨੇਕਾਂ ਜੜ ਜੰਗਮ ਦੇ ਰੂਪ ਧਾਰਨ ਕਰਕੇ ਉਹਨਾਂ ਦੇ ਵਿੱਚ ਪ੍ਰਵੇਸ਼ਿਆ ਹੋਇਆ ਹੈ ਅਤੇ ਜਦ ਚਾਹੁੰਦਾ ਹੈ ਬਾਜੀਗਰ ਦੇ ਤਮਾਸ਼ਾ ਸਮੇਟਣ ਵਾਂਗੂ ਇਹਨਾਂ ਜੀਵਾਂ ਨੂੰ ਨਾਸ਼ ਕਰਕੇ ਆਪ ਇੱਕ ਇਕੱਲਾ ਹੀ ਰਹਿ ਜਾਂਦਾ ਹੈ। ਜਿਹੜੇ ਰੂਪ ਧਾਰ ਕੇ ਉਸ ਨੇ ਲੋਕਾਂ ਨੂੰ ਵਿਖਾਏ ਸਨ, ਉਹ ਕਿੱਧਰ ਗਏ ਤੇ ਕਿੱਥੇ ਕਿੱਥੋਂ ਆਏ ਸਨ, ਕੋਈ ਪਤਾ ਨਹੀਂ ਲੱਗਦਾ। ਫਿਰ ਹੋਰ ਵੇਖੋ, ਜਿਸ ਤਰ੍ਹਾਂ ਪਾਣੀ ਵਿੱਚੋਂ ਬਹੁਤ ਲਹਿਰਾਂ ਉੱਠਦੀਆਂ ਹਨ ਅਤੇ ਸੋਨੇ ਦੇ ਅਨੇਕ ਪ੍ਰਕਾਰ ਦੇ ਗਹਿਣੇ ਘੜੇ ਜਾਂਦੇ ਹਨ, ਧਰਤੀ ਵਿੱਚ ਜਦ ਬੀਜ ਬੀਜਿਆ ਜਾਂਦਾ ਹੈ ਤਾਂ ਉਹ ਫਲ ਫੁੱਲ ਦੇ ਬਹੁਤ ਰੂਪ ਧਾਰਨ ਕਰ ਲੈਂਦਾ ਹੈ, ਪਰ ਅੰਤ ਨੂੰ ਇੱਕ ਬੀਜ ਰੂਪ ਹੀ ਰਹਿ ਜਾਂਦਾ ਹੈ।
ਪਾਣੀ ਦੀਆਂ ਲਹਿਰਾਂ ਤੇ ਪਾਣੀ ਇੱਕ ਰੂਪ ਹੀ ਹੁੰਦੇ ਹਨ। ਸੋਨੇ ਦੇ ਅਨੇਕ ਪ੍ਰਕਾਰ ਦੇ ਗਹਿਣੇ ਜਦ ਫਿਰ ਭੰਨ ਤੋੜ ਕੇ ਭੰਨੇ ਤੋੜੇ ਜਾਂਦੇ ਹਨ ਤਾਂ ਇੱਕ ਸੋਨਾ ਹੀ ਹੁੰਦੇ ਹਨ। ਹਜ਼ਾਰਾਂ ਘੜਿਆਂ ਵਿੱਚ ਆਕਾਸ਼ ਦਿਸਦਾ ਹੈ, ਪਰ ਜਦ ਘੜੇ ਟੁੱਟ ਜਾਂਦੇ ਹਨ ਤਾਂ ਇੱਕ ਆਕਾਸ਼ ਹੀ ਹੁੰਦਾ ਹੈ। ਇਸ ਤਰ੍ਹਾਂ ਹੀ ਗਿਆਨਮਾਨ ਨੂੰ ਸਭ ਬ੍ਰਹਮ ਹੀ ਦਿਸਦਾ ਹੈ। ਉਸ ਨੂੰ ਇਹ ਵੱਖ ਰੂਪ ਨਹੀਂ ਦਿਸਦੇ, ਇੱਕ ਹੀ ਹੁੰਦਾ ਹੈ। ਇਸ ਸੰਸਾਰ ਬ੍ਰਹਮ ਸਰੂਪ ਤੋਂ ਅਨੇਕਾਂ ਆਤਮਾ ਹੋਏ ਜਦ ਕਈ ਪ੍ਰਕਾਰ ਕਰਕੇ ਨਸ਼ਟ ਹੁੰਦੇ ਹਨ ਤਾਂ ਇੱਕ ਬ੍ਰਹਮ ਤੋਂ ਬਿਨਾਂ ਹੋਰ ਕੁਝ ਨਹੀਂ ਹੁੰਦਾ ਹੈ। ਅਗਿਆਨੀ ਵਿਸ਼ਿਆਂ ਵਿੱਚ ਆਨੰਦ ਰਹਿੰਦਾ ਹੈ, ਪਰੰਤੂ ਗਿਆਨੀ ਨਿਜ ਆਨੰਦ ਵਿੱਚ ਮਗਨ ਰਹਿੰਦਾ ਹੈ। ਅਗਿਆਨੀ ਭੁੱਲ ਕੇ ਦੇਹ ਦੀ ਹੰਗਤਾ ਨੂੰ ਧਾਰਨ ਕਰ ਲੈਂਦਾ ਹੈ, ਫਿਰ ਪਦਾਰਥਾਂ ਵਿੱਚ ਹਉਮੈ ਧਾਰਨ ਕਰਦਾ ਹੈ। ਇਹ ਸਾਰੇ ਮਾਇਆ ਦੇ ਵਿਕਾਰ ਹਨ, ਜਿਹੜੇ ਅਨੇਕ ਤਰ੍ਹਾਂ ਕਰਕੇ ਭਾਸਦੇ ਹਨ। ਇਹ ਮਾਇਆ ਦਾ ਰੂਪ ਕਹਾਉਂਦਾ ਹੈ, ਜਿਸ ਵਿੱਚ ਬ੍ਰਹਮਾ ਜਾਣਿਆ ਨਹੀਂ ਜਾਂਦਾ। ਸਤਿਗੁਰ ਜੀ ਪਾਸੋਂ ਇਹ ਉਪਦੇਸ਼ ਨਿਰਣਾ ਸੁਣ ਕੇ ਜੋਗੀ ਨੇ ਆਪ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਕਿਹਾ ਕਿ ਆਪ ਜੀ ਦੇ ਬਚਨਾਂ ਨਾਲ ਮੇਰਾ ਸੰਸਾ ਮਿਟ ਗਿਆ ਹੈ। ਹੁਣ ਮੈਨੂੰ ਆਗਿਆ ਦਿਓ, ਮੈਂ ਸਰੀਰ ਤਿਆਗਣਾ ਚਾਹੁੰਦਾ ਹਾਂ। ਇਹ ਬਚਨ ਕਰਕੇ ਜੋਗੀ ਬ੍ਰਹਮ ਵਿੱਚ ਲੀਨ ਹੋ ਕੇ ਬੈਠ ਗਿਆ ਅਤੇ ਆਪਣੇ ਬ੍ਰਹਮ ਰੰਧਾਰ ਨੂੰ ਫੋੜ ਕੇ ਜੀਵ ਆਤਮਾ ਨੂੰ ਕੱਢ ਕੇ ਲੈ ਗਿਆ। ਇਸ ਕੌਤਕ ਉਪਰੰਤ ਸਰੋਵਰ ਦੀ ਕਾਰ ਬੜੇ ਉਤਸ਼ਾਹ ਨਾਲ ਹੋਣ ਲੱਗੀ। ਫੱਗਣ ਸੰਮਤ ਸੋਲਾਂ ਸੌ ਪਚਾਸੀ ਵਿੱਚ ਸੰਪੂਰਨ ਕਰਕੇ ਜਲ ਨਾਲ ਭਰ ਦਿੱਤਾ ਗਿਆ। ਸਿੱਖ ਸੰਗਤਾਂ ਇਸ਼ਨਾਨ ਕਰਕੇ ਆਪਣਾ ਮਨ ਤੇ ਤਨ ਨਿਰਮਲ ਕਰਕੇ ਸੁਖ ਪਾਉਣ ਲੱਗੀਆਂ। ਜਿਸ ਟਾਹਲੀ ਹੇਠਾਂ ਬੈਠ ਕੇ ਸਤਿਗੁਰ ਜੀ ਸਰੋਵਰ ਦੀ ਕਾਰ ਕਰਾਉਂਦੇ ਸਨ, ਉਹ ਪੂਜਨਯੋਗ ਸਮਝ ਕੇ ਸੰਗਤਾਂ ਨੇ ਉੱਥੇ ਗੁਰਦੁਆਰਾ ਟਾਹਲੀ ਸਾਹਿਬ ਕਾਇਮ ਕਰ ਦਿੱਤਾ ਸੀ, ਜੋ ਅੱਜ ਤੱਕ ਕਾਇਮ ਹੈ। ਹੁਣ ਇੱਥੇ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।